ਐਡੇ ਵੱਡੇ ਵੱਡੇ ਪਰਿਵਾਰ ਜਿਨ੍ਹਾਂ ਦੀ ਸਿੱਧੇ, ਜਿਨ੍ਹਾਂ ਦੇ ਵਿਆਹਾਂ ਤੇ ਨਰਿੰਦਰ ਮੋਦੀ ਆਉਂਦਾ ਹੈ। ਬੋਲੋ, ਹੁਣ ਬੋਲਦੇ ਨਹੀਂ, ਡਰ ਲੱਗਾ। ਔਰ ਅਮਿਤ ਸ਼ਾਹ ਆਉਂਦਾ। ਅੱਜ ਇਹ ਦੋ ਮਿੰਟ ਦਾ ਕੰਮ ਹੈ, ਕਿਉਂਕਿ ਸੜਕ ਕੇਂਦਰ ਦੀ ਸਰਕਾਰ ਸੜਕ ਕੱਢ ਰਹੀ ਹੈ ਤੇ ਕੇਂਦਰ ਦੀ ਸਰਕਾਰ ਨੂੰ ਜਾ ਕੇ ਅੱਠਾਂ ਸਰਪੰਚਾਂ ਨੂੰ ਜਾ ਕੇ ਜਾਖੜ ਪੰਜ ਮਿੰਟਾਂ 'ਚ ਤੁਹਾਨੂੰ ਮੁਆਵਜ਼ਾ ਦਵਾ ਸਕਦਾ, ਇੱਕ ਪੰਜ ਮਿੰਟਾਂ 'ਚ, ਪੰਜ ਮਿੰਟਾਂ 'ਚ। ਕਿੰਨੇ ਮਿੰਟਾਂ 'ਚ? ਪਰ ਮੁਆਵਜ਼ਾ ਦਵਾਤਾ ਤਾਂ ਤੁਸੀਂ ਅਮੀਰ ਹੋ ਜਾਓਗੇ। ਅਮੀਰ ਹੋ ਜਾਓਗੇ ਤਾਂ ਤੁਹਾਡੇ ਮੁੰਡੇ ਸਵਾਲ ਕਰਨਗੇ ਕਿ ਜਾਖੜ ਸਾਹਿਬ, ਹਮਾਰਾ ਕੀਆ ਕੀ? ਅੱਜ ਤੱਕ ਪੱਚੀ ਪੰਜਾਹ ਸਾਲਾਂ ਤੋਂ ਤੁਹਾਡੇ ਪਰਿਵਾਰ ਨੂੰ ਜਿਤਾਇਆ, ਸਾਡਾ ਕੀਤਾ ਕੀ? ਸਾਡਾ ਮੁੰਡੇ ਦੱਸੋ ਕਿੰਨੇ ਲਵਾਏ? ਜੇ ਤੁਸੀਂ ਬੀਜੇਪੀ 'ਚ ਗਏ, ਅਸੀਂ ਬੀਜੇਪੀ ਜਾ ਗਏ। ਜੇ ਆਪ ਤੁਸੀਂ ਕਾਂਗਰਸ ਸੀਗੀ, ਆਪ ਕਾਂਗਰਸ ਆ ਗਏ। और दलवी साहब, कांग्रेस में रहकर अगर कांग्रेस की, ये उन्होंने कहा कि मैं कांग्रेसी हूं लेकिन तुम बीजेपी को डालो, लोगों ने वो भी कर दिया। यहां पर लड़ा जगमीत बराड़ एक होता था, वो जगमीत बराड़ के खिलाफ वोटें डलवा दी जोरा सिंह मान को। जोशन लड़ा यहां से, जोशन के खिलाफ डलवा दी किसी और को। घुबाया साहब लड़े तो घुबाया साहब खुद प्रधान थे, खुद कांग्रेस के प्रधान घुबाया साहब चुनाव लड़े तो घुबाया साहब के खिलाफ कर दो। और ये जनता ने कहा कि नहीं, जाखड़ हमारे इस अबोहर का मालिक है, जैसा कहेगा हम करेंगे। जैसा एक संतोख सिंह रंधावा लड़ा था किसी जमाने में, रंधावा का बेटा वो पिता, उसकी और भी मुखालफत कर दी। मेरे कहने का मतलब कांग्रेस में रह के भी उसकी कर दो, वो भी मान जाते थे लोग। इन्होंने इतना कुछ दिया उस परिवार को। ਪੰਜ ਮਿੰਟਾਂ ਦਾ ਕੰਮ ਹੈ ਤੇ ਪੰਜਾਬ ਸਰਕਾਰ ਵੀ ਇਹ ਤੁਹਾਡੇ ਨਾਂ ਜ਼ਮੀਨਾਂ ਕਰ ਸਕਦੀ ਹੈ ਜੇ ਜ਼ਮੀਨਾਂ ਚਾਹਵੇ। ਮੁਆਵਜ਼ਾ ਜਾਖੜ ਚਾਹਵੇ ਦਵਾ ਸਕਦਾ, ਕਿਉਂਕਿ ਕੇਂਦਰ ਸਰਕਾਰ ਨੇ ਦੇਣਾ ਹੈ। ਗੱਲ ਸਮਝ ਆਈ ਕਿ ਨਹੀਂ ਸਹੀ? ਪੰਜ ਮਿੰਟਾਂ 'ਚ ਸਾਰੇ ਮੰਤਰੀ ਭਤੀਜੇ ਦੇ ਪੋਤੇ ਦੇ ਵਿਆਹ ਤੇ ਆਏ ਸੀ, ਪ੍ਰਧਾਨ ਮੰਤਰੀ ਵੀ ਆਇਆ ਤੇ ਵਿਆਹ ਵਾਸਤੇ ਘੰਟਾ ਲਾ ਗਿਆ। ਉਹਨੂੰ ਇਹ ਕਹਿਣਾ ਕਿ ਪ੍ਰਧਾਨ ਮੰਤਰੀ ਸਾਹਿਬ, ਇੰਨੇ ਲੋਕਾਂ ਦਾ ਉਜਾੜਾ ਹੈ ਮੇਰੇ ਇਲਾਕੇ ਦੇ, ਇਹਨਾਂ ਨੂੰ ਜਿੰਨਾ ਜਿੰਨਾ ਪੈਸਾ, ਕੀ ਫਰਕ ਪੈਂਦਾ ਯਾਰ, ਕਿਸੇ ਦੇ ਪਿਓ ਨੇ ਦੇਣਾ ਘਰੋਂ,ਸਰਕਾਰ ਦੇ ਡੱਬੇ ਚੋਂ ਦੇਣਾ। ਲੈ ਮੈਨੂੰ ਫੜਾਓ ਸਰਕਾਰ ਦਾ ਡੱਬਾ, ਮੈਂ ਹਰੇਕ ਨੂੰ ਵੰਡ ਦਿੰਦਾ। ਸਾਰੀ ਉਮਰ ਉਹਦੀਆਂ ਪੀੜ੍ਹੀਆਂ ਕਹਿਣਗੀਆਂ, ਯਾਰ ਸਾਡੀ ਸਾਨੂੰ ਮੁਆਵਜ਼ਾ ਰਾਜੇ ਵੜਿੰਗ ਨੇ ਦਵਾਇਆ। ਬੋਲੋ, ਸੋ ਮੇਰੇ ਕਹਿਣ ਦਾ ਮਤਲਬ ਹੈ, ਇਹਦੇ ਬਾਰੇ ਕਿਸੇ ਨੇ ਨਹੀਂ ਕਿਹਾ। ਆ ਮੈਂ ਸ਼ੇਰ ਸਿੰਘ ਘੁਬਾਇਆ ਨੂੰ ਵਾਰੀ-ਵਾਰੀ ਰਾਹੁਲ ਗਾਂਧੀ ਨਾਲ ਗੱਲ ਕਰਦੇ ਤਿੰਨ ਚਾਰ ਵਾਰੀ ਵੇਖਿਆ ਵੀ ਇਹ ਬਹੁਤ ਵੱਡਾ ਮੁੱਦਾ ਹੈ, ਇਹਦੇ ਤੇ ਆਪਾਂ ਲੜਾਈ ਲੜਨੀ ਤੇ ਪੰਜਾਬ ਦੀ ਸਰਕਾਰ ਇਹ ਜ਼ਮੀਨ ਤੁਹਾਡੇ ਨਾਂ ਕਰ ਸਕਦੀ ਹੈ, ਸੜਕ ਕੱਢਣ ਦਾ ਮੁਆਵਜ਼ਾ ਉਹ ਦੇ ਸਕਦੇ ਆ। ਆ ਰਹਿੰਦੀ ਖੁੰਦੀ ਆ ਪੁਲਿਸ ਭੇਜ ਦਿੰਦੇ ਆ, ਉਹ ਪਾਣੀ ਵਾਲੀਆਂ ਪਾਈਪਾਂ ਭੇਜਦੀਆਂ ਵੀ ਇਹਨਾਂ ਦੇ ਬੁਛਾੜਾਂ, ਡਰਿਆ ਨਾ ਕਰੋ, ਇਹ ਪਾਣੀ ਦੀ ਬੁਛਾੜ ਨਾਲ ਮੂੰਹ ਨਹੀਂ ਅੱਗੇ ਰੱਖੀਦਾ, ਇਹ ਪਿੱਠ ਰੱਖੀਦਾ, ਕੁਝ ਹੁੰਦਾ ਹੀ ਨਹੀਂ। ਮੇਰੇ ਤੇ ਤਾਂ ਵੀਹ ਵਾਰੀ ਮਾਰੀਆਂ। ਹਾਂ, ਇਹ ਤੁਹਾਨੂੰ ਡਰਾਉਂਦੇ ਆ ਵੀ ਉਹ ਆ ਗਈ ਵੱਡੀ ਸਾਰੀ ਇੱਕ। ਕਈ ਤਾਂ ਐਸੇ ਬਹਾਦਰ ਆ, ਉੱਤੇ ਚੜ੍ਹ ਕੇ ਇਹਨਾਂ ਦਾ ਮੂੰਹ ਹੀ ਉੱਧਰ ਮੋੜ ਦਿੰਦੇ ਆ। ਦੋ ਚਾਰ ਉੱਤੇ ਬੱਸ ਤੇ ਚੜ੍ਹ ਕੇ ਪੁਲਿਸ ਵਾਲਾ ਨਹੀਂ ਕਰ ਦਿਆ ਕਰੋ। ਲੜਾਈ ਤਾਂ ਆਪਾਂ ਨੂੰ ਲੜਨੀ ਪੈਣੀ। ਇਹ ਹੁਣ ਪੰਜਾਬ ਸਰਕਾਰ ਨੂੰ ਵੀ ਅੱਜ ਮੈਂ ਇਹਦੇ ਤੇ ਇੱਕ ਚਿੱਠੀ ਲਿਖਾਂਗਾ ਤੇ ਮੈਂ ਤੇ ਘੁਬਾਇਆ ਸਾਹਿਬ ਤੁਹਾਡੇ ਅੱਠ ਸਰਪੰਚ ਤੇ ਅੱਠ ਤੁਹਾਡੇ ਹੋਰ ਬੰਦੇ, ਸੋਲਾਂ ਬੰਦਿਆਂ ਨੂੰ ਲੈ ਕੇ ਐਸੇ ਮਹੀਨੇ ਦਾ ਆ ਸਾਨੂੰ ਮੈਂ ਤੀਹ ਤੱਕ ਮੇਰੇ ਕੰਮ ਹੈ ਇੱਥੇ ਮੀਟਿੰਗ ਹੈ, ਤੇ ਅਸੀਂ ਦੋਵੇਂ ਸੋਲਾਂ ਬੰਦਿਆਂ ਨੂੰ ਲੈ ਕੇ ਗਡਕਰੀ ਨੂੰ ਮਿਲਾਂਗੇ, ਜਿਹੜਾ ਸੜਕਾਂ ਦਾ ਮੰਤਰੀ ਹੈ, ਜਿਹੜਾ ਮੁਆਵਜ਼ਾ ਦਿੰਦਾ। ਉਹ ਸੋਲਾਂ ਬੰਦਿਆਂ ਨੂੰ ਅਸੀਂ ਦੋਵੇਂ ਲੈ ਕੇ ਮਿਲਾਂਗੇ। ਤੇ ਮੈਂ ਯਾਰ ਉਹ ਇੱਧਰ ਵੇਖੋ, ਉੱਧਰ ਕੀ ਵੇਖਣਾ, ਤਮਾਸ਼ਾ ਵੇਖਣ ਬੰਦੇ ਬਹੁਤ ਗੱਲ ਕਰਦੇ। ਮੈਂ ਤੇ ਘੁਬਾਇਆ ਸਾਹਿਬ, ਉਹ ਮੰਤਰੀ ਚੰਗਾ ਮੰਤਰੀ ਹੈ, ਉਹਦੇ ਕੋਲੇ ਆਪਾਂ ਦੁਹਾਈ ਜਾ ਕੇ ਪਾਵਾਂਗੇ ਵੀ ਸਾਡੇ ਕੋਲੇ ਰਜਿਸਟਰੀ ਹੈ, ਗਰਦੌਰੀ ਹੈ, ਕੋਠੀਆਂ ਪਾਈਆਂ ਹੋਈਆਂ, ਮੋਟਰ ਦੇ ਕਨੈਕਸ਼ਨ ਹੈ, ਬਿਜਲੀ ਦੇ ਕਨੈਕਸ਼ਨ ਹੈ, ਇਹ ਕੰਮ ਤੂੰ ਨਾ ਕਰ ਤੇ ਸਾਨੂੰ ਮੁਆਵਜ਼ਾ ਦੇ ਦੇ। ਸੜਕ ਆਪਦੀ ਕੱਢ ਲਾ ਜੇ ਕੱਢਣੀ ਹੈ, ਪਰ ਮੁਆਵਜ਼ਾ ਦੇ। ਤੇ ਪੰਜਾਬ ਸਰਕਾਰ ਨੂੰ ਵੀ ਆਪਾਂ ਦੋਨੋਂ ਜਾਣੇ ਮੁੱਖ ਮੰਤਰੀ ਤੋਂ ਟਾਈਮ ਮੰਗੀਏ, ਭਾਵੇਂ ਆਪਣੀ ਬਣਦੀ ਨਹੀਂ ਉਹਦੇ ਨਾਲ, ਨਹੀਂ ਆਪਣੀ ਬਣਦੀ ਨਹੀਂ, ਲੇਕਿਨ ਆਪਾਂ ਜਨਤਾ ਦੇ ਵਾਸਤੇ ਨੰਗੇ ਪੈਰੀ ਜਾਵਾਂਗੇ ਉਹਦੇ ਕੋਲ ਵੀ ਸਾਡਾ ਕੰਮ ਕਰ। ਤੇ ਤੀਜੀ ਗੱਲ, ਇਹਦੇ ਪਿੱਛੇ ਤੁਹਾਨੂੰ ਵਕੀਲ ਹਾਈ ਕੋਰਟ ਚ ਕਰਨਾ ਪਵੇ, ਉਹਦੀ ਵੀ ਆਪਾਂ ਰਾਏ ਲੈ ਲਈਏ। ਤੁਸੀਂ ਚੰਡੀਗੜ੍ਹ ਇੱਕ ਦਿਨ ਤੁਹਾਡੇ ਸਰਪੰਚ ਤੇ ਨਾਲ ਉਹਨਾਂ ਦੇ ਬੰਦੇ ਆ ਜਾਓ, ਤਗੜੇ ਤੋਂ ਤਗੜੇ ਦੋ ਤਿੰਨ ਵਕੀਲਾਂ ਨਾਲ ਰਾਏ ਕਰ ਲੈਂਦੇ ਆ, ਜਿਹੜੇ ਵਾਧੂ ਪੈਸੇ ਲੈਂਦੇ ਆ, ਫਿਰ ਤਰੀਕ ਤੇ ਜਾਂਦੇ ਆ, ਪੰਜ ਚਾਰ ਲੱਖ ਰੁਪਇਆ ਲੈਂਦੇ ਆ। ਉਹ ਮੈਂ ਤੇ ਘੁਬਾਇਆ ਸਾਹਿਬ ਭਾਵੇਂ ਮੁਫਤ ਕਰਾਈਏ ਤੇ ਭਾਵੇਂ ਪੈਸੇ ਲਾਈਏ, ਅਸੀਂ ਉਹ ਵੀ ਦੋਨੇ ਜਾਣੇ ਇੰਤਜ਼ਾਮ ਤੁਹਾਡਾ ਕਰਦੇ।
ਇਹ ਭਰਾਵੋ ਤਿੰਨ ਕੰਮ ਹੀ ਹੈ ਤੇ ਚੌਥਾ ਸਾਡੇ ਕੋਲੇ ਹੈ ਹਾਂ ਦਾ ਨਾਰਾ। ਇੱਕ ਤਾਂ ਕੇਂਦਰ ਮੰਤਰੀ ਕੋਲੇ ਅੱਜ ਅਸੀਂ ਜਾ ਸਕਦੇ ਹਾਂ, ਕਿਉਂਕਿ ਸਾਡੇ ਹੱਥ 'ਚ ਉਹ ਦਸਤਖਤਾਂ ਵਾਲੀ ਕੰਮ ਤਾਂ ਹੈ ਨਹੀਂ। ਇੱਕ ਅਸੀਂ ਪੰਜਾਬ ਸਰਕਾਰ ਨਾਲ ਲੜ ਸਕਦੇ ਹਾਂ ਤੇ ਤੁਹਾਡੀ ਗੱਲ ਪਹੁੰਚਾ ਸਕਦੇ ਹਾਂ। ਤੀਜਾ ਅਸੀਂ ਕੋਰਟ ਦਾ ਦਰਵਾਜ਼ਾ ਖੜਕਾ ਕੇ ਕਰ ਸਕਦੇ ਹਾਂ। ਚੌਥਾ ਤੁਹਾਡੇ ਨਾਲ ਲੜਾਈ 'ਚ ਸ਼ਾਮਲ ਹੋ ਸਕਦੇ। ਇਹ ਚਾਰ ਹੀ ਕੰਮ ਹਜੇ ਤੱਕ ਕਰ ਸਕਦੇ ਹਾਂ। ਜਿੱਦੇ ਸਾਡਾ ਰਾਜ ਭਾਗ ਆ ਗਿਆ ਤੇ ਜਾਖੜਾਂ ਨੂੰ ਤੁਸੀਂ ਹਰਾਤਾ ਇੱਥੋਂ ਅਗਲੇ ਦੋ ਸਾਲਾਂ ਨੂੰ ਅੱਠਾਂ ਪਿੰਡਾਂ 'ਚ, ਅੱਠਾਂ ਪਿੰਡਾਂ ਦੇ ਵਿੱਚ ਉਹ ਯਾਰ ਬੈਠਾ ਰਹਿੰਦੇ ਤੂੰ,
ਐ ਬੋਲੀ ਜਾਂਦਾ ਵਿੱਚ।
ਉਹ ਕੋਈ ਨਹੀਂ ਯਾਰ, ਮਾੜਾ ਮੋਟਾ ਖਾਧੀ ਪੀਤੀ 'ਚ ਕੋਈ ਨਹੀਂ। ਇੱਥੋਂ ਤੁਸੀਂ ਮਾਨਤਾ ਜਾਖੜ ਸਾਹਿਬ ਹਰਾਂ ਨੂੰ ਆਹ ਚਾਰਾਂ ਪਿੰਡਾਂ 'ਚ ਇੱਕ ਗੱਲ, ਅੱਠਾਂ ਪਿੰਡਾਂ 'ਚ ਇੱਕ ਗੱਲ ਕਰ ਲੋ ਕਿ ਜਾਂ ਤਾਂ ਚੌਧਰੀ ਸਾਹਿਬ ਸਾਡੀ ਸਾਡੀ ਜ਼ਮੀਨ ਦਾ ਮੁਆਵਜ਼ਾ ਦਵਾ ਦੇ ਤੇ ਜਾਂ ਫਿਰ ਸਾਡੇ ਡੱਬਾ ਧਰਨੇ ਕੋ ਨਹੀਂ ਆਈ, ਇੱਥੇ ਵੜਨ ਨਾ ਦਿਓ ਜੋ, ਫਿਰ ਗੱਲ ਆ ਕਰਿਓ ਜੋ ਖਰੀ ਗੱਲ। ਹਾਂ, ਫਿਰ ਕਹੋਗੇ ਨਹੀਂ ਮੈਂ ਤਾਂ ਜਾਖੜ ਸਾਹਿਬ ਦਾ ਪੁਰਾਣਾ ਆਦਮੀ ਸੂ, ਮੈਂ ਤਾਂ ਬਈ ਡਾਲੂੰਗਾ। ਫਿਰ ਉਹ ਇੱਕ ਬੰਦਾ ਜਿਹੜਾ ਕਰੇ ਉਹਦਾ ਬਾਈਕਾਟ ਕਰੇ, ਕਿਉਂ ਬਈ? ਤੇ ਜਾਂ ਉਹਨੂੰ ਕਹ ਮੁਆਵਜ਼ਾ ਦਵਾ ਦੇ, ਅਸੀਂ ਸਾਰੇ ਪਾਵਾਂਗੇ ਤੈਨੂੰ। ਬੋਲੋ, ਇਹ ਖਰੀ ਗੱਲ ਹੈ ਇਹ ਘੱਟ ਖਰੀ ਗੱਲ ਹੈ? ਹੱਥ ਫੇਰ ਦਾਦਾ ਹੋ ਸਕਦਾ ਵੀ ਤੁਹਾਨੂੰ ਕੋਈ ਗੱਲਬਾਤ ਕਰ ਲੇ, ਫੇਰ ਹੋ ਸਕਦਾ ਵੀ ਜਾਖੜ ਕਵੇ ਵੀ ਯਾਰ ਮੈਂ ਕੋਈ ਕਰਦਾ। ਜੇ ਬਈ ਤੁਸੀਂ ਕਹੋਗੇ ਵੀ ਦਵਾ ਨਾ ਦਵਾ, ਅਸੀਂ ਤਾਂ ਤੈਨੂੰ ਵੋਟਾਂ ਤਾਂ ਪਾਣੀ ਹੈ ਤੈਨੂੰ ਹੈ, ਤੂੰ ਹੀ ਸਾਡਾ ਹੈ, ਤੇ ਫੇਰ ਬਈ ਕਿਸੇ ਨੇ ਨਹੀਂ ਕਰਨਾ। ਆਹ ਚਾਰ ਕੰਮ ਅਸੀਂ ਕਰਾਂਗੇ ਤੁਹਾਡੇ, ਤੇ ਜੇ ਸਰਕਾਰ ਆ ਗਈ, ਕਾਂਗਰਸ ਦਾ ਬੰਦਾ ਇੱਥੋਂ ਜਿੱਤ ਗਿਆ ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਕਾਂਗਰਸ ਪਾਰਟੀ ਦਾ ਦਲਵੀ ਸਾਹਿਬ ਖੜੇ हैं, मुख्यमंत्री आप लोगों ने बनाना है, ये पहला काम आपको करवाना पड़ेगा, ये करवाएंगे इस सीड फार्म की। ਇਹ ਹੋ ਸਕਦਾ ਘੁਬਾਇਆ ਸਾਹਿਬ ਨੂੰ ਹੀ ਲੜਾਉਣਾ ਪੈ ਜੇ ਐਮਐਲਏ ਹਬੋਰੋ ਇਹਨੂੰ ਠੋਕਣਾ, ਤੇ ਇੱਕ ਵਾਰੀ ਐਮਪੀ ਤੋਂ ਬਾਅਦ ਐਮਐਲਏ ਹੀ ਲੜਾ ਵੀ। ਮੈਂ ਤਾਂ ਕਿਹਾ ਕਈ ਵਾਰੀ, ਮੈਂ ਕਿਹਾ ਚੁਣਾਵ ਲੜੋ ਦੁਬਾਰੇ। ਸੋ ਸੋ ਮੇਰੀ ਗੱਲ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਤਗੜੇ ਰਹੋ ਇਹਨਾਂ ਚਾਰ ਕੰਮਾਂ ਤੇ। ਭਾਈ ਦੁਬਾਰੇ ਮਿਲਿਆ ਨਹੀਂ ਆਪਣੇ ਤੋਂ ਸਾਰਿਆਂ ਨੇ ਜਾਣਾ। ਤੁਹਾਡੇ ਸਰਪੰਚ ਘੁਬਾਇਆ ਸਾਹਿਬ ਨਾਲ ਟਾਈ ਅਪ ਕਰਨ ਭਾਦੂ ਜੀ ਤੇ ਘੁਬਾਇਆ ਸਾਹਿਬ ਤੇ ਮੈਂ, ਫਿਰ ਅਸੀਂ ਦੋਵੇਂ ਕੰਮ ਕਰਦੇ ਆਂ। ਦਿੱਲੀ ਦੀ ਤਰੀਕ ਮੈਂ ਆਪਾਂ ਲੈ ਲੈਂਦੇ ਹਾਂ ਉਹਦੇ ਕੋਲੇ ਦੋਵੇਂ ਜਾਣੇ, ਤੇ ਇਹਨਾਂ ਸਾਰਿਆਂ ਨੂੰ ਲੈ ਕੇ ਜਾਂਦੇ ਆਂ, ਸੋਲਾਂ ਦੇ ਸੋਲਾਂ ਜਾਣੇ ਲੈ ਕੇ ਜਾਵਾਂਗੇ। ਇਹ ਨਾ ਹੋਵੇ ਜਾਖੜ ਪਹਿਲਾਂ ਚਲਾ ਕੇ ਉਹ ਆਪਣਾ ਇਹਨੂੰ ਕਹਿ ਦੇਣ ਵੀ ਘੁਬਾਏ ਤੇ ਰਾਜੇ ਨੂੰ ਟਾਈਮ ਨਾ ਦੇਈਂ, ਪਹਿਲਾਂ ਅਸੀਂ ਲੈ ਕੇ ਆਵਾਂਗੇ, ਊਂ ਗੱਲਾਂ ਬਾਤਾਂ ਇਹ। ਸੋ ਧਿਆਨ ਰੱਖਿਓ, ਉਹਨੂੰ ਜਾਂਦੇ ਰਹੋ ਜੇ ਅਗਲਾ ਲੈ ਕੇ ਜਾਵੇ, ਕਹ ਪਰ ਯਾਰ ਤੂੰ ਸਾਡਾ ਕੰਮ ਕਰਾ ਕੇ ਆ ਨਾਲ।
ਸਾਨੂੰ ਕੋਈ ਇਤਰਾਜ਼ ਨਹੀਂ, ਜੇ ਅਗਲਾ ਕੰਮ ਕਰਾਉਂਦਾ ਤਾਂ ਤੁਸੀਂ ਅਗਲੇ ਦੇ ਗੁਣ ਗਾਓ। ਕਿਉਂ ਕਿਉਂ ਬਈ, ਕੀ ਇਤਰਾਜ਼ ਹੈ? ਹਾਂ, ਤੇ ਜੇ ਨੇੜੇ ਵੀ ਨਹੀਂ ਲੱਗਣ ਦਿੰਦਾ, ਤਾਕਤ ਚ ਵੀ ਹੋਵੇ, ਤਾਂ ਫੇਰ ਇਸ ਗੱਲ ਦੀ ਅਸੀਂ ਤੁਹਾਡੀ ਆ ਚਾਰ ਕੰਮਾਂ 'ਚ ਲੜਾਈ ਲੜਾਂਗੇ। ਜੱਚਦੀ ਹੈ ਤੁਹਾਨੂੰ ਗੱਲ? ਮੈਂ।